ਹੈ, ਪਰ ਮੇਰਾ ਤੁਸੀਂ ਕਿਲੋ ਖੂਨ ਆ ਜਿਹੜਾ ਵਧਾਤਾ ਤੁਹਾਡੇ ਜੋਸ਼ ਦਾ। ਤੁਸੀਂ ਦੋ ਹਜ਼ਾਰ ਸਤਾਰਾਂ ਚ ਵੀ ਤੇ ਦੋ ਹਜ਼ਾਰ ਬਾਈ ਚ ਵੀ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਸੀ ਤੇ ਤੁਹਾਨੂੰ ਪਤਾ ਮੈਂ ਬਰਨਾਲੇ 'ਚ ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ ਪਿਛਲੇ ਸੱਤ ਸਾਲ ਤੋਂ ਕੰਮ ਕੀਤਾ ਤੇ ਹਰੇਕ ਨਾਲ ਖੜਿਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੋ ਸਾਲ ਦੇ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸੂਬੇ 'ਚ ਕੰਮ ਕੀਤੇ ਆ, ਉਹਨਾਂ ਦੇ ਕਰਕੇ ਵੀ, ਕਿਉਂਕਿ ਜਿੰਨੀਆਂ ਸਰਕਾਰਾਂ ਆਈਆਂ, ਜਿੰਨੀਆਂ ਗਈਆਂ, ਕਿਸੇ ਨੇ ਵੀ ਆਪਣੇ ਪਹਿਲੇ ਦੋ ਸਾਲ 'ਚ ਦਸ ਪੈਸੇ ਕੰਮ ਵੀ ਨਹੀਂ ਕੀਤਾ ਜਿੰਨਾ ਭਗਵੰਤ ਸਿੰਘ ਮਾਨ ਨੇ ਆਪਣੇ ਪਹਿਲੇ ਦੋ ਸਾਲਾਂ 'ਚ ਕੀਤਾ। ਸੋ ਮੈਂ ਕੰਮਾਂ ਕਰਕੇ ਵੀ ਤੇ ਉਹ ਤੁਹਾਡੇ ਬਰਨਾਲੇ ਦਾ ਪੁੱਤ ਹੋਣ ਦੇ ਨਾਤੇ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਪੁੱਤ ਦੀ ਲੜਾਈ ਭਾਈ ਸਾਰੇ ਬਾਹਰਲਿਆਂ ਦੇ ਨਾਲ ਹੈ। ਕੋਈ ਢਾਈ ਸੌ ਕਿਲੋਮੀਟਰ ਤੇ ਆਇਆ, ਕੋਈ ਡੇਢ ਸੌ ਕਿਲੋਮੀਟਰ ਤੋਂ ਆਇਆ, ਕੋਈ ਤਿੰਨ ਸੌ ਕਿਲੋਮੀਟਰ ਤੋਂ ਆਇਆ। ਤੁਸੀਂ ਸਾਰਿਆਂ ਨੇ ਆਪਣੇ ਬਰਨਾਲੇ ਦੇ ਪੁੱਤ ਦੀ, ਬੱਚੇ ਦੀ ਪਹਿਲਾਂ ਵੀ ਨਹੀਂ ਪਿੱਠ ਲੱਗਣ ਦਿੱਤੀ ਤੇ ਤੁਹਾਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਐਤਕੀ ਪਾਰਟੀ ਵਾਲੀ ਤੋਂ ਵੀ ਉੱਪਰ ਉੱਠ ਕੇ ਮੇਰਾ ਸਾਥ ਦਿਓ। ਤੇ ਮੈਂ ਵਾਅਦਾ ਕਰਦਾ, ਨਾ ਮੀਤ ਨੇ ਪਹਿਲਾਂ ਕਦੇ ਬੇਈਮਾਨੀ ਕੀਤੀ ਹੈ ਮਾਨ।